ਝਗੜਾ ਸੀ, ਫੈਸਲਾ ਸੀ, ਅੱਜ ਬੱਚੇ ਬੱਚੇ ਲੜ ਪਏ। ਪਹਿਲਾਂ ਜਿਹਦੇ ਮੁੰਡੇ ਨੇ ਮਾਰਿਆ, ਪਹਿਲੇ ਉਹਨੇ ਮਰ ਮਾਰਿਆ ਇੱਕ ਮੁੰਡਾ ਇੱਥੇ ਅੰਦਰ ਹੈਗਾ, ਉਹ ਵੀ ਮੁੰਡਾ ਜਿਹਦੇ ਦੰਦ ਭੰਨੇ, ਬੁੱਲ ਪਾਟਾ, ਉਹਦੀ ਕੋਈ ਸੁਣਵਾਈ ਨਹੀਂ ਕੀਤੀ, ਪੈਸੇ ਖਾ ਲਏ। ਉਸ ਤੋਂ ਬਾਅਦ ਫਿਰ ਇਹ ਗੋਲਡੀ ਭਾਜੀ ਕਹਿੰਦੇ ਅਸੀਂ ਤੁਹਾਡਾ ਰਾਜੀਨਾਮਾ ਕਰਵਾ ਦਿੰਦੇ, ਕੋਈ ਗੱਲ ਨਹੀਂ, ਉਹਨਾਂ ਨੇ ਵੀ ਰਹਿਣਾ, ਤੁਸੀਂ ਵੀ ਰਹਿਣਾ, ਆਪਸ ਵਿੱਚ ਸਮਝੌਤਾ ਕਰ ਲਓ।
ਪੈਸੇ ਹੀ ਤੇ ਖਾਂਦੇ ਨੇ ਹਰਾਮ ਦੇ।
ਉਹ ਕਹਿੰਦਾ ਕਹਿੰਦੇ ਕਰ ਲੈਂਦੇ ਆ। ਉਹ ਪਿੱਛੋਂ ਕਿਸੇ ਮੁੰਡੇ ਨੇ ਇਹੋ ਜਿਹੇ ਨੇ ਇਹਨਾਂ ਨੂੰ ਫੋਨ ਕਰਤਾ ਕਿ ਗੋਲਡੀ ਦੇ ਦਫ਼ਤਰ ਇਕੱਠੇ ਹੋਏ ਆ।
ਉੱਥੇ ਸਾਰੇ ਸਮਝੌਤੇ ਤੇ ਬੈਠੇ ਸੀ
ਉੱਥੋਂ ਇਹਨਾਂ ਨੇ ਮੁੰਡੇ ਚੁੱਕ ਕੇ ਇੱਥੇ ਥਾਣੇ ਲੈ ਆਂਦੇ ਆ ਇਹਨਾਂ ਪੁਲਿਸ ਵਾਲਿਆਂ
ਕਿੰਨਾਂ ਨੇ ਚੁੱਕਿਆ? ਪੁਲਿਸ ਵਾਲਿਆਂ ਨੇ?
ਪੁਲਿਸ ਵਾਲਿਆਂ ਨੇ।
ਨੇ। ਹੈ ਆ ਸੰਤੇ ਨੇ ਪਹਿਲੇ ਚਾਲੀ ਹਜ਼ਾਰ ਰੁਪਇਆ ਫਿਰ ਕੋਲ ਨਜਾਇਜ਼ ਲਿਆ।
ਬੜਾ ਨਜਾਇਜ਼ ਪੈਸਾ ਲੈਂਦੇ ਨੇ।
ਦੇਖੋ ਜੇ ਸਾਡੇ ਬ- ਹੁਣ ਲੜਾਈ ਵਿੱਚ ਕਿਸੇ ਦਾ ਵਾਧਾ ਹੋ ਗਿਆ, ਕਿਸੇ ਦਾ ਘਾਟਾ ਹੋ ਗਿਆ, ਪਹਿਲੇ ਉਹ ਹਰਾਮ ਦਾ ਕਿਉਂ ਗਿਆ ਇਹਨਾਂ ਨੂੰ ਮਾਰਨ ਵਾਸਤੇ? ਉਹ ਮੁੰਡਾ ਅੰਦਰ ਹੀ ਹੈ ਜਿਹਨੂੰ ਸੱਟਾਂ ਲੱਗੀਆਂ, ਉਹਦਾ ਦੰਦ ਵੀ ਟੁੱਟਾ।
ਤੁਹਾਡਾ ਤੁਹਾਡੇ ਮੁੰਡੇ ਦਾ ਕੀ ਨਾਮ?
ਮੇਰੇ ਮੁੰਡੇ ਦਾ ਨਾਮ ਮਿਲਨ ਹੈ।
ਅੱਛਾ ਜੀ, ਅੱਜ ਰਾਜੀਨਾਮਾ ਸੀ?
ਉਹਦਾ ਨਾਂ ਲੱਗ ਉਹਦਾ ਪਿਓ ਨੂੰ ਕਹਿੰਦੇ ਸਾਮੀ ਹੈ, ਇਹ ਸਾਮੀਆਂ ਨੂੰ ਘੇਰੋ, ਇਹਦੇ ਕੋਲ ਪੈਸੇ ਲਵੋ।
ਨਹੀਂ, ਗੱਲਬਾਤ ਧਰਨਾ ਕਾਹਦੀ ਗੱਲੋਂ ਲਾਉਣਾ ਪਿਆ ਤੁਹਾਨੂੰ ਇੱਥੇ?
ਹੈ ਧਰਨਾ ਇਸ ਕਰਕੇ ਲਾਲਾ ਪਿਆ, ਮੁੰਡੇ ਨਾਲ
ਧਰਨਾ ਕਾਹਦੀ ਗੱਲੋਂ ਲਾਉਣਾ ਪਿਆ?
ਸਾਡੇ ਬੱਚੇ ਨਜਾਇਜ਼
ਨਜਾਇਜ਼ ਕਰਦੇ ਆ, ਨਾਲੇ ਪੈਸੇ ਲੈਂਦੇ, ਨਾਲੇ ਮਾਰਦੇ, ਨਾਲੇ ਚੁੱਕ ਲੈਂਦੇ ਆ।
ਨਜਾਇਜ਼ ਚੁੱਕ ਕੇ ਲਿਆਏ ਆ
ਅੱਛਾ, ਹੁਣ ਕੁੱਟਿਆ ਗਿਆ ਤੁਹਾਡੇ ਮੁੰਡੇ ਨੂੰ?
ਇਹ ਮਾਂ ਮੈਂ ਤਾਂ ਉੱਤੇ ਬੇਸ਼ ਹੋਣਾ ਇਹ ਚੌਂਕੀ ਦੇ ਬਾਰੇ ਤੁਸੀਂ ਦੇਖਿਓ ਤਾਂ ਸਹੀ।
ਸਾਰਿਆਂ ਤੇ, ਸਾਡੇ ਵੀ।
ਮੈਂ ਹਾਰਟ ਦਾ ਮਰੀਜ਼ ਆ, ਮੈਂ ਬੋਲ ਨਹੀਂ ਸਕਦੀ, ਮੈਂ ਸੌ ਸਾਈ ਹੋ ਜਾਂਦੀ ਆ।
ਬੜੀ ਵਾਰੀ ਇਹਨਾਂ ਨੇ ਨਜਾਇਜ਼ ਬੱਚਿਆਂ ਨਾਲ ਕੀਤੀ ਹੈ।
ਕਿੰਨੇ ਸਾਲ ਦਾ ਮੁੰਡਾ ਤੁਹਾਡਾ?
ਮੁੰਡਾ ਹੈਗਾ ਮੇਰਾ ਉੱਨੀ ਉੱਨੀ ਕੁ ਸਾਲ ਦਾ ਹੈਗਾ।
ਤੇ ਕਿੰਨਾਂ ਨਾਲ ਲੜਿਆ ਉਹ? ਮਹੱਲੇ ਦੇ ਹੀ ਮੁੰਡੇ?
ਮਹੱਲੇ ਦੇ ਨੇ ਉਹ ਵੀ।
ਕਾਹਦੀ ਗੱਲੋਂ ਝਗੜਾ ਹੋਇਆ? ਕਾਹਦੀ ਗੱਲੋਂ ਹੋਇਆ?
ਅਜੇ ਹੈ ਝਗੜਾ ਕੋ ਐਸਾ ਆਇਆ ਕਿ ਮੇਰਾ ਮੁੰਡਾ ਸੀਗਾ ਗ- ਗਲੀ 'ਚ ਖਲੋਤਾ, ਉਹਦੇ ਵੱਲ ਕੂਰੀਆਂ ਲੈ ਲੈ ਕੇ ਵੇਖਦਾ ਸੀ।
ਕਾਹਦੇ
ਉਹ ਕਹਿੰਦਾ ਯਾਰ ਮੇਰੇ ਨਾਲ ਕੂਰੀਆਂ ਲੈ ਕੇ ਕਿਉਂ ਪੈਣਾ? ਮੈਂ ਕਹਿੰਦਾ ਕੋਈ ਨਹੀਂ, ਆ ਜਾ ਫਿਰ ਜਦੋਂ ਤੂੰ ਪਿਓ ਦਾ ਹੈਗਾ ਤੇ ਗਲੀ 'ਚ। ਉਹ ਗਲੀ 'ਚ ਚਲਾ ਗਿਆ, ਉਹਦੀ ਬਨੈਣ ਪਾੜੀ, ਉਹਨੂੰ ਚਪੇੜਾਂ ਚਪੂੜਾ ਮਾਰੀਆਂ।
ਕਿਸ ਕਿਸ ਦਿਨ ਦੀ ਗੱਲ ਹੈ ਜੀ?
ਉਹ ਮੇ- ਇਹ ਪ- ਪੰਜ ਛੇ ਦਿਨ ਦੀ ਗੱਲ ਆ। ਉਹ ਮੁੜ ਕੇ ਉਹਨਾਂ ਨੇ ਮਾਰਿਆ, ਕਹਿੰਦੇ ਨਹੀਂ, ਕੋਈ ਨਹੀਂ ਗਈ।
ਕੋਈ ਪੁਰਾਣੀ ਰੰਜਿਸ਼ ਵੀ ਕੀ ਤੁਹਾਡੇ ਮੁੰਡੇ ਦੀ?
ਉਹ ਕਹਿੰਦਾ ਸਾਡੀ ਚੈਨੀ ਗਵਾਚ ਗਈ। ਮੈਂ ਕਿਹਾ ਸਾਡੇ ਮੁੰਡੇ ਦਾ ਫੋਨ ਗਵਾਚ ਗਿਆ, ਜੇਬ ਤੋਂ ਪੈਸੇ ਚਲ ਗਏ ਹੈ ਦੱਸ। ਕਹਿੰਦਾ ਮੰਗਿਆ ਮੇਰੇ ਬੱਚੇ ਨਾਲ ਨਜਾਇਜ਼
ਹੁਣ ਮੰਗ ਕੀ ਹੈ ਬੀਜੀ ਤੁਹਾਡੀ?
ਸਾਡੇ ਬੱਚਿਆਂ ਨੂੰ ਨਜਾਇਜ਼ ਨਾ ਲੜਨ ਤੇ
ਕਰਦੇ ਪਏ ਆ। ਮੈਂ ਚਾਲੀ ਹਜ਼ਾਰ ਰੁਪਇਆ ਅੱਗੇ ਦਿੱਤਾ ਰਜਿਸਟਰੀ ਕਹਿੰਦੇ, ਬਾਕੀ ਇਹਨਾਂ ਨੂੰ ਸੰਤੇ ਨੂੰ ਦਿੱਤਾ।
ਕਿਹਨੂੰ ਦਿੱਤਾ ਪਚਾਲੀ?
ਸੰਤੇ ਦੇ ਬੱਚੇ ਮਰੇ।
ਕੌਣ ਹੈ ਸੰਤਾ?
ਸੰਤਾ ਪੁਲਿਸ ਵਾਲਾ,
ਪੁਲਿਸ
ਸੰਤਾ ਕੌਣ ਹੈ?
ਉਹਨੂੰ ਦਿੱਤਾ।
ਵਾਲਾ, ਪੁਲਿਸ
ਹਰ ਵਾਰੀ ਪੈਸੇ ਮੰਗਦੇ।
ਕਾਹਦੀ ਗੱਲੋਂ ਦਿੱਤੇ ਉਹਨੇ ਪੈਸੇ ਮੰਗੇ?
ਹਾਂ, ਮੈਂ ਤੇਰਾ ਬੱਚਾ ਤਾਂ ਛੱਡਾਂਗਾ। ਮੇਰੀ ਗੱਲ ਸੁਣ ਲਓ, ਉਹਨੇ ਜੋ ਕੀਤਾ ਹੁਣ ਅੱਜ ਫੇਰ ਚੁੱਕ ਲਏ। ਮੈਂ ਕਿੱਥੋਂ ਪੈਸੇ ਲਿਆਵਾਂ?
ਅਸੀਂ ਗਰੀਬ ਲੋਕ, ਅਸੀਂ ਕਿੱਥੋਂ ਪੈਸੇ ਲਿਆਈਏ?
ਉਹਦੀ ਮਾਂ ਹੈ ਨਹੀਂ ਅੰਦਰ, ਉਹਦੀ ਮਾਂ ਹੈ ਨਹੀਂ ਅੰਦਰ।
ਮਿਹਨਤਾਂ ਕਰਨ ਵਾਲੇ, ਖਾਣ ਵਾਲੇ, ਮਿਹਨਤਾਂ ਕਰਕੇ।
ਹੈ ਵੀ ਹੈ ਸਾਡੇ ਨਾਲ ਰੋਟੀਆਂ ਖਾਈਏ ਕਿ ਇਹਨਾਂ ਨੂੰ ਪੈਸੇ ਦਈਏ? ਦੱਸੋ ਕਿੱਥੇ ਕੰਮ ਕਰਦੇ ਹੈ ਨਹੀਂ ਬਾਹਰ ਹੈ।
ਬੜੀ ਨਜਾਇਜ਼ ਕਰਦੇ।
ਕੀ ਮੁੰਡਾ ਕੰਮ ਕੀ ਕਰਦਾ ਤੁਹਾਡਾ?
ਜੀ ਮੁੰਡਾ ਸਾਡਾ ਵੀ ਉਹਦਾ ਪਿਓ ਸੁਨਿਆਰਾ ਵਾ, ਸੁਨਿਆਰੇ ਦੀ ਦੁਕਾਨ ਦੀ ਕ- ਕੰਮ ਕਰਦਾ ਆਪਣੇ ਪਿਓ ਨਾਲ। ਹੈਂ, ਬੱਚੇ ਬਾਹਰ ਨਿਕਲਣ ਨਾ, ਘੁੰਮਣ ਨਾ, ਪਿੰਜਰੇ ਚ ਪਾ ਲਈਏ ਸਾਡੀਆਂ।
ਡੇਢ ਕੀ ਬਾਕੀ ਗੱਲਬਾਤ ਹੋਈ?
ਅੱਜ ਥਾਣਾ ਫਤਿਹ ਅ, ਆਪਣਾ ਇਲਾਕਾ ਸਾਹਿਬਜ਼ਾਦਾ ਫਤਿਹ ਸਿੰਘ ਨਗਰ ਦੇ ਵਿੱਚ ਕੋਈ ਦੋ ਪਾਰਟੀਆਂ ਦੇ ਮੁੰਡਿਆਂ ਦੀ ਆਪਸ ਵਿੱਚ ਝਗੜਾ ਆਇਆ ਸੀ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ।
ਅੱਛਾ।
ਉਹ ਬੱਚੇ ਦੇ ਸੱਟ ਲੱਗੀ ਸੀ, ਉਹਦਾ ਰਿਜ਼ਲਟ ਵੀ ਆਇਆ ਤੇਈ ਚੌਵੀ ਦਾ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਨਾ ਕਾਰਵਾਈ ਹੋਣ ਦੇ ਕਾਰਨ ਮੁੰਡੇ ਦੂਜੇ ਧਿਰਾਂ ਵਾਲਿਆਂ ਨੇ ਆਪਸ ਵਿੱਚ ਫੇਰ ਲੜ ਪਏ, ਉਹ ਦੂਜੇ ਮੁੰਡੇ ਦੇ ਸੱਟਾਂ ਲੱਗੀਆਂ।
ਸਾਡੇ ਕਮਲਜੀਤ ਗੋਲਡੀ ਜੀ ਵਾਰਡ ਨੰਬਰ ਬਵੰਜਾ ਦੇ ਸੀਨੀਅਰ ਵਰਕਰ ਨੇ, ਉਹ ਵਾਰਡ ਦੇ ਇੰਚਾਰਜ ਨੇ। ਉਹਨਾਂ ਨੇ ਦੋਵਾਂ ਪਾਰਟੀਆਂ ਨੂੰ ਬੁਲਾਇਆ ਸੀ ਵੀ ਤੁਹਾਡਾ ਰਾਜੀਨਾਮਾ ਕਰ ਦਿੰਦੇ ਆ।
ਅੱਛਾ ਜੀ।
ਉਹ ਉਹਨਾਂ ਦੇ ਦਫ਼ਤਰ ਬੈਠੇ ਸੀ, ਇੱਕ ਪਾਰਟੀ ਬੈਠੀ ਸੀ ਤੇ ਦੂਜੀ ਨੇ ਆਉਣਾ ਸੀਗਾ। ਤੇ ਇਸ ਰਾ- ਰ- ਆਪਣਾ ਸਾਜ਼ਿਸ਼ ਦੇ ਨਾਲ ਚੌਂਕੀ ਇੰਚਾਰਜ ਔਰ ਥਾਣਾ ਗੇਟ ਕੀ ਮਾਰੇ ਐਚ ਐਸ ਐਚ ਓ ਸਾਹਿਬ, ਇਹਨਾਂ ਨੇ ਮੋਹਤਬਾਰ ਦੇ ਗੋਲਡੀ ਦੇ ਦਫ਼ਤਰੋਂ ਉਹਨਾਂ ਮੁੰਡਿਆਂ ਨੂੰ ਚੁੱਕ ਲਿਆਂਦਾ, ਜਿਹੜੇ ਕਿ ਵਿੱਚ ਨਜਾਇਜ਼ ਬੰਦੇ ਵੀ ਲੈ ਆਂਦੇ ਜਿਨ੍ਹਾਂ ਦਾ ਕੋਈ ਲੜਾਈ ਦੇ ਵਿੱਚ ਰੋਲ ਨਹੀਂ ਆ।
ਅੱਛਾ ਜੀ। ਅੱਛਾ।
ਔਰ ਉਹ ਦਫ਼ਤਰ ਦੇ ਵਿੱਚ ਵੀ ਉਹਨਾਂ ਨੂੰ ਕੁੱਟਿਆ, ਥਾਣੇ ਆ ਕੇ ਵੀ ਉਹਨਾਂ ਨੂੰ ਕੁੱਟਿਆ।
ਹੂੰ।
ਜਦੋਂ ਕਿ ਇੱਥੇ ਕੁੱਟਣ ਦਾ ਮ- ਮ- ਮਸਲਾ ਤੇ ਲੜਾਈ ਦਾ ਹੈ, ਇਹਨਾਂ ਤੋਂ ਕਿਹੜਾ ਕੁਛ ਪਕਾਉਣਾ ਸੀਗਾ ਜਿਹੜਾ ਇਹਨਾਂ ਨੂੰ ਕੁੱਟਣਾ ਪਿਆ। ਇਸ ਕਰਕੇ ਜਿਹੜਾ ਵਾ ਸਾਨੂੰ ਇਹ ਧਰਨਾ ਲਾਉਣਾ ਪਿਆ ਕਿ ਜੇ ਇਹ ਮੋਹਤਬਾਰ ਨਾਲ ਹੀ, ਮੋਹਤਬਾਰ ਦੇ ਦਫ਼ਤਰੋਂ ਹੀ ਇਹ ਮਤਲਬ ਹੋਏਗਾ ਤੇ ਇਹ ਫਿਰ ਅ, ਕੋਈ ਰਾਜ਼ੀਨਾਮੇ ਦੇ ਵਿੱਚ ਤਾਂ ਹੈਗਾ ਨਹੀਂ।
ਰਿਜ਼ਲਟ ਹੈ ਕਾਹਦਾ ਸੀਗਾ ਜੀ, ਤੇਈ ਚੌਵੀ ਦਾ?
ਅ, ਪ- ਪਹਿਲਾ ਜਿਹੜਾ ਪਰਚਾ ਤੇਈ ਚੌਵੀ ਦਾ ਹੋਇਆ, ਹੁਣ ਜਿਹੜੇ ਮੁੰਡੇ ਦੇ ਸੱਟ ਲੱਗੀ ਆ ਉਹਦਾ ਪਤਾ ਨਹੀਂ ਕੀ ਆ। ਜੇ ਕਾਰਵਾਈ ਕਰਨੀ ਆ ਕ੍ਰਾਸ ਕਰੋ, ਇੱਕ ਤਰਫਾ ਕਿਉਂ ਚੁੱਕ ਕੇ ਲਿਆਂਦਾ? ਔਰ ਜਿਹੜੇ ਮੁੰਡੇ ਨਜਾਇਜ਼ ਆ, ਪੁਲਿਸ ਵਾਲੇ, ਪੁਲਿਸ ਨੇ ਵੀ ਕੁੱਟਮਾਰ ਕੀਤੀ ਆ ਔਰ ਮੋਹਤਬਾਰਾਂ ਦੇ ਸਾਹਮਣੇ ਕੀਤੀ ਆ।
ਪੁਲਿਸ ਵੱਲੋਂ ਕੁੱਟਮਾਰ ਕੀਤੀ ਗਈ ਹੈ? ਹੂੰ। ਅੱਛਾ ਜੀ, ਕੋਈ ਵੀਡੀਓ ਹੈਗੀ ਤੁਹਾਡੇ ਕੋਲ?
ਹਾਂ, ਵੀਡੀਓ ਸ਼ਾਇਦ ਉੱਥੇ ਸੀਸੀਟੀਵੀ ਕੈਮਰੇ ਹੋਣ ਕਿਤੇ ਜ਼ਰੂਰ ਮਿਲ ਜੇਗੀ।
ਕਿੰਨੇ ਜਾਣਿਆਂ ਦੀ ਕੁੱਟਮਾਰ ਹੋਈ?
ਅਹ ਕਦੇ ਪੰਜ ਕੇ ਛੇ ਮੁੰਡੇ ਲੈ ਕੇ ਆਏ ਫੜ ਕੇ ਨਜਾਇਜ਼।
ਪੰਜ ਛੇ। ਅੱਛਾ ਜੀ। ਕਿੰਨਾ ਵਿੱਚੋਂ ਨਜਾਇਜ਼ ਹੀ, ਕਿੰਨੇ ਜਾਇਜ਼?
ਤਿੰਨ ਚਾਰ ਮੁੰਡੇ ਨਜਾਇਜ਼ ਹੈਗੇ ਵਿੱਚ, ਜਿਨ੍ਹਾਂ ਦਾ ਕੋਈ ਰੋਲ ਹੀ ਨਹੀਂ ਆ।
ਤੇ ਇੱਕ ਮੁੰਡਾ ਸਹੀ ਹੈ?
ਹਾਂਜੀ, ਉਹ ਇੱਕ ਦੋ ਤਿੰਨ ਜਿਹੜੇ ਜਿਹੜੇ ਝਗੜਾ ਚਲੋ ਹੋਇਆ, ਦੋ ਚਾਰ ਜਾਣੇ ਉਧਰ, ਦੋ ਚਾਰ ਜਾਣੇ ਉਧਰ ਹੁੰਦੇ ਹੀ ਨੇ।
ਇੱਕ ਹੀ ਮੁੰਡਾ ਸਹੀ ਹੈ?
ਕੋਈ ਝਗੜਾ ਕੋਈ ਏਡਾ ਮੈਟਰ ਥੋੜਾ ਵਾ, ਝਗੜੇ ਹੁੰਦੇ, ਰਾਜੀਨਾਮੇ ਹੁੰਦੇ ਆ।
ਹੂੰ।
ਪਰ ਐਡੀ ਕਿਹੜੀ ਗੱਲ ਇਹੀ ਰੇਡ ਕਰਕੇ ਰਾਤ ਨੂੰ ਚੁੱਕ ਕੇ ਲੈ ਆਉਣਾ ਉਹਨਾਂ ਨੂੰ ਔਰ ਮੋਹਤਬਾਰ ਦੇ ਦਫ਼ਤਰੋਂ। ਮੋਹਤਬਾਰੇ ਦਾ ਮਤਲਬ ਕੋਈ ਰਾਜੀਨਾਮਾ ਨਾ ਕਰਾਵੇ, ਥਾਣੇ ਦੇ ਵਿੱਚ ਆਵੇ, ਥਾਣੇ ਦੇ ਵਿੱਚ ਰਾਜੀਨਾਮਾ ਹੋਵੇ ਤੇ ਫੇਰ ਠੀਕ ਆ, ਨਾਲੇ ਰਾਜੀ ਤੇ ਨਾਲੇ ਨਾਵਾਂ। ਹੁਣ ਤੁਸੀਂ ਸਮਝ ਗਏ ਹੋ।
ਹੁਣ ਹੁਣ ਅੰਦਰ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਕੀ ਗੱਲਬਾਤ ਹੋਈ?
ਪ੍ਰਸ਼ਾਸਨ ਕਹਿੰਦੇ ਪਏ ਆ ਵੀ ਜੋ ਜਿਹੜੇ ਨਜਾਇਜ਼ ਮੁੰਡੇ ਉਹ ਲੈ ਜਾਓ, ਪਰ ਅਸੀਂ ਕਹਿੰਦੇ ਆ ਵੀ ਜਿਹੜੇ ਸਾਡੇ ਦਫ਼ਤਰੋਂ ਮੁੰਡੇ ਚੁੱਕ ਕੇ ਲਿਆਂਦੇ ਉਹ ਇੱਕ ਵਾਰੀ ਲਾਇਓ, ਚਾਹੇ ਉਹ ਜਾਇਜ਼ ਆ ਚਾਹੇ ਉਹ ਨਜਾਇਜ਼ ਆ। ਬਾਅਦ ਚ ਰੇਡ ਕਰਕੇ ਉਹਨਾਂ ਦੇ ਘਰੋਂ, ਜੇ ਉਹ ਨਜਾਇਜ਼ ਆ ਉਹਨਾਂ ਦੇ ਘਰੋਂ ਰੇਡ ਚੁੱਕ ਕਰਕੇ ਚੁੱਕ ਲਿਆਓ, ਜਿਹੜਾ ਸਾਡੇ ਦਫ਼ਤਰੋਂ ਚੁੱਕ ਕੇ ਲਿਆਂਦੇ ਉਹ ਗੱਲ ਗਲਤ ਕੀਤੀ।